ਸਤਿਗੁਰੂ ਦੀ ਬਾਣੀ ਵਿੱਚੋਂ ਕੱਲ ਅਰਜ਼ ਕੀਤੀ ਸੀ ਵੀ ਸੰਸਾਰ ਵਿੱਚ ਦੋਨੋਂ ਚੀਜ਼ਾਂ ਪਈਆਂ ਨੇ, ਇੱਥੇ ਗੁਣ ਵੀ ਨੇ ਤੇ ਇੱਥੇ ਔਗਣ ਵੀ ਨੇ। ਇਹ ਪਰਮੇਸ਼ਵਰ ਦੀ ਰਚੀ ਹੋਈ ਰਚਨਾ ਵਿੱਚ ਹੈ ਜੀ, ਇਹ ਮੇਰੇ ਤੁਹਾਡੇ ਵੱਸ ਦਾ ਰੋਗ ਨਹੀਂ। ਜੇ ਅਸੀਂ ਦੇਖਦੇ ਹਾਂ ਉਹਦੀ ਰਚਨਾ ਵਿੱਚ ਅਸੰਖਾਂ ਬੰਦਗੀ ਕਰਨ ਵਾਲੇ ਨੇ, ਭਾਵਨਾ ਵਾਲੇ ਨੇ, ਤੇ ਉਸ ਦੀ ਰਚਨਾ ਵਿੱਚ ਇਬਾਦਤ ਤੋਂ ਉਲਟ ਅਤ ਦੇ ਕਠੋਰ ਤੋਂ ਕਠੋਰ ਹਿਰਦੇ ਤੇ ਪਾਪ ਕਰਨ ਵਾਲੇ ਵੀ ਬੈਠੇ ਹੋਏ ਆ। ਇਸ ਬੇਨਤੀ ਨੂੰ ਥੋੜਾ ਧਿਆਨ ਨਾਲ ਸੁਣਿਓ ਜੀ। ਫਿਰ ਕੱਲ ਮੈਂ ਕਿਹਾ ਸੀ ਇੱਕ ਹਨੇਰਾ ਇੱਕ ਚਾਨਣ ਹੈ, ਚੰਗਿਆਈ ਹੈ, ਬੁਰਿਆਈ ਹੈ, ਪਾਪ ਹੈ, ਪੁੰਨ ਹੈ, ਚੰਗਾ ਹੈ, ਮੰਦਾ ਹੈ। ਜਦੋਂ ਸਤਿਗੁਰੂ ਜੀ ਦੇ ਅੰਮ੍ਰਿਤ ਬਚਨ ਅਸੀਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ, ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਇਹ ਸਾਰੀ ਪੌੜੀ ਵਿੱਚ ਅਕਸਰ ਮੈਂ ਕਹਿੰਦਾ ਹੁੰਦਾ, ਜਿੰਨੇ ਵੀ ਇਸ ਧਰਤੀ ਤੇ ਧਰਮ ਦੀਆਂ ਪੱਧਤੀਆਂ ਨੇ, ਇਉਂ ਕਹਿ ਲਓ ਜਿਹੜੀਆਂ ਜਿਹੜੀਆਂ ਧਰਮ ਦੀਆਂ ਮਰਿਆਦਾ ਲੋਕ ਕਮਾ ਰਹੇ ਨੇ, ਇਹਨੂੰ ਸਿੱਖੀ ਨਾਲ ਜੋੜ ਕੇ ਨਹੀਂ, ਸਮੁੱਚਤਾ ਵਿੱਚ ਕੋਈ ਜਪ ਕਰ ਰਿਹਾ ਹੈ, ਕੋਈ ਜਪ ਦੀ ਥਾਂ ਤੇ ਤਪ ਕਰਦਾ ਪਿਆ, ਕੋਈ ਪ੍ਰੇਮਾ ਭਗਤੀ ਕਰ ਰਿਹਾ, ਕਈ ਸੂਰਮਿਆਂ ਵਾਲੇ ਗੁਣ ਧਾਰੀ ਕਰੀ ਬੈਠੇ ਨੇ, ਕਈ ਬੰਦੇ ਜਿਹੜੇ ਨੇ ਸੱਚ ਐਵੇਂ ਵੇਦ ਪੜ੍ਹ ਰਹੇ ਆ, ਕਈ ਇਨਸਾਨ ਜਿਹੜੇ ਨੇ ਬਿਲਕੁਲ ਚੁੱਪ ਖਾਮੋਸ਼ ਬੈਠੇ ਨੇ, ਉਹਨਾਂ ਨੂੰ ਰੰਚਕ ਮਾਤਰ ਵੀ ਸੱਚ ਐਵੇਂ ਕਿਸੇ ਨਾਲ ਬੋਲਦੇ ਨਹੀਂ। ਗੁਰੂ ਸਾਹਿਬ ਇੱਥੋਂ ਤੱਕ ਸ਼ਬਦ ਕਹਿ ਕੇ ਵੀ ਸਾਰੇ ਚੰਗੇ ਨੇ। ਮੈਂ ਅਰਜ਼ ਕਰਾਂ ਅੱਗੇ ਫਿਰ ਸਤਿਗੁਰੂ ਬਚਨ ਕਰ ਰਿਹਾ, ਅਸੰਖ ਮੋਨ ਲਿਵ ਲਾਏ ਧਾਰ, ਕੁਦਰਤ ਕਵਣ ਕਹਾ ਵਿਚਾਰ। ਇਹਦੇ ਅਰਥ, ਇੱਕ ਤਾਂ ਕੁਦਰਤ ਦਾ ਅਰਥ ਹੈ ਸ਼ਕਤੀ, ਤਾਕਤ। ਉਂਝ ਵੈਸੇ ਜ਼ਿਆਦਾ ਗੁਰਮੁਖਾਂ ਅਰਥ ਹੀ ਕੀਤੇ ਨੇ ਕਿ ਸਾਡੇ 'ਚ ਕਿੰਨੀ ਕੁ ਤਾਕਤ ਹੈ ਜੀ। ਕੁਦਰਤ ਕਵਣ ਕਹਾ ਵਿਚਾਰ, ਇਹਦਾ ਅਰਥ ਹੋ ਗਿਆ ਇੱਕ ਕੁਦਰਤ ਅਰਥ ਹੈ ਕਾਇਨਾਤ। ਮੈਂ ਇੱਕ ਬੇਨਤੀ ਕਰਾਂ, ਇੱਕ ਗੁਰਬਾਣੀ 'ਚ ਕੁਦਰਤ ਦਾ ਅਰਥ ਹੈ ਕਿ ਸ਼ਕਤੀ। ਮੇਰੇ 'ਚ ਇੰਨੀ ਤਾਕਤ, ਇੰਨੀ ਸ਼ਕਤੀ ਨਹੀਂ ਮੈਂ ਵਿਚਾਰ ਕੇ ਦੱਸ ਸਕਾਂ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਇੱਕ ਵਾਰੀ ਵੀ ਤੁਹਾਡੇ ਤੋਂ ਕੁਰਬਾਨ ਨਹੀਂ ਜਾ ਸਕਦਾ।
ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਵਾਹਿਗੁਰੂ ਜੀ, ਜੋ ਆਪ ਜੀ ਨੂੰ ਭਾ ਰਿਹਾ ਹੈ, ਕਾਰ ਦਰ ਤੇ ਕੰਮ, ਸਾਈ ਦਰ ਤੇ ਉਹ, ਉਹ ਕਾਰ ਅੱਤ ਦੀ ਚੰਗੀ ਹੈ ਜੋ ਤੁਹਾਨੂੰ ਭਾ ਰਹੀ ਹੈ। ਇਹ ਤੁਹਾਡੀ ਰਚਨਾ ਵਿੱਚ ਹੈ, ਇਹਨੂੰ ਕਿਸੇ ਗੈਰ ਨੇ ਪੈਦਾ ਨਹੀਂ ਕੀਤਾ, ਕਿਉਂਕਿ ਆਪ ਜੀ ਨੇ ਸਭ ਕੁਝ ਪੈਦਾ ਕੀਤਾ। ਥੋੜੀ ਜਿਹੀ ਬੇਨਤੀ ਮੈਂ ਫਿਰ ਅਰਜ਼ ਕਰਾਂਗਾ ਉਸੇ ਵਿਸ਼ੇ ਤੇ ਉਹਨਾਂ ਗੁਣ, ਜਿਵੇਂ ਅਸੀਂ ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਪੜ੍ਹਨੇ ਉਸ ਦਿਨ ਕਿਹਾ ਸੀ, ਅਵਲ ਅੱਲਾਹ ਨੂਰ ਉਪਾਇਆ, ਸਿਰਫ ਪਹਿਲਾ ਅੱਲਾਹ ਖੁਦਾ, ਉਸਨੇ ਨੂਰ, ਨੂਰ ਦਾ ਅਰਥ ਸ਼ਬਦ, ਨੂਰ ਦਾ ਅਰਥ ਹੁਕਮ, ਉਂਝ ਨੂਰ ਦਾ ਲਫ਼ਜ਼ੀ ਅਰਥ ਚਾਨਣ ਹੈ। ਇੱਥੇ ਨੂਰ ਦਾ ਅਰਥ ਸ਼ਬਦ, ਕਿਉਂਕਿ ਅੱਲਾਹ ਦੇ ਸ਼ਬਦ ਵਿੱਚੋਂ ਹੀ ਸਭ ਕੁਝ ਪੈਦਾ ਹੋਇਆ। ਕੀਤਾ ਪਸਾਓ ਏਕੋ ਕਵਾਓ ਹੈ, ਉਤਪਤ ਪਰਲੋ ਸਬਦੇ ਹੋਵੇ, ਸਬਦੇ ਹੀ ਫਿਰ ਓਪਤ ਹੋਵੇ। ਸਾਹਿਬ ਬਚਨ ਕਰ ਰਹੇ ਨੇ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਹੁਣ ਇੱਥੇ ਸ਼ਬਦ ਨਹੀਂ ਵਰਤਿਆ ਭਗਤੀ ਕਰਨ ਵਾਲੇ ਰੱਬ ਦੇ ਬੰਦੇ, ਦਾਨ ਪੁੰਨ ਕਰਨ ਵਾਲੇ ਰੱਬ ਦੇ ਬੰਦੇ, ਧਰਮ ਕਮਾਉਣ ਵਾਲੇ ਰੱਬ ਦੇ ਬੰਦੇ, ਜਪ ਕਰਨ ਵਾਲੇ ਰੱਬ ਦੇ ਬੰਦੇ। ਮਹਾਰਾਜ ਜੀ ਨੇ ਕਿਹਾ ਨਹੀਂ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸ਼ਬਦ ਚੋਂ ਚੰਗੇ ਪੈਦਾ ਹੋਏ, ਸ਼ਬਦ ਚੋਂ ਮੰਦੇ ਪੈਦਾ ਹੋਏ। ਥੋੜੀ ਜਿਹੀ ਇਸ ਬੇਨਤੀ ਨੂੰ ਫਿਰ ਸੁਣਿਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਸਾਰੇ ਚੰਗੇ ਨੇ ਜੀ ਦੁਨੀਆ ਦੇ ਧਰਮ ਦੀ ਨਜ਼ਰ 'ਚ। ਹੁਣ ਇਸ ਤੋਂ ਅਗਲੀ ਜਿਹੜੀ ਪੌੜੀ ਹੈ, ਉਹ ਤੇ ਸਤਿਗੁਰਾਂ ਨੇ ਸ਼ਬਦ ਨੀਚ ਤੱਕ ਵਰਤਿਆ ਹੈ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲਵੜ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਸ਼ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ। ਮੈਂ ਆਪ ਨੂੰ ਬੇਨਤੀ ਕਰਾਂ, ਇਹ ਜਿੰਨੀਆਂ ਸਤਰਾਂ ਜਿੰਨੀਆਂ ਤੁਕਾਂ ਸੀ ਪੜ੍ਹੀਆਂ, ਇਹ ਤਾਂ ਧਰਮ ਦੇ ਬਿਲਕੁਲ ਵਿਪਰੀਤ ਨੇ। ਜਪ ਦੇ, ਤਪ ਦੇ, ਦਾਨ ਦੇ, ਮੌਨ ਦੇ। ਮਹਾਰਾਜ ਬਚਨ ਕਰ ਰਿਹਾ, ਅਸੰਖ ਨਿੰਦਕ ਸਿਰ ਕਰੈ ਭਾਰ, ਨਾਨਕ ਨੀਚ ਕਹੈ ਵਿਚਾਰ, ਜੋ ਤੁਧ ਭਾਵੈ ਸਾਈ ਭਲੀ ਕਰ। ਮੈਂ ਤਾਂ ਅਰਜ਼ ਕੀਤੀ ਜੀ ਆਪਾਂ ਥੋੜਾ ਜਿਹਾ ਹੋਰ ਵਿਸ਼ਾਲ ਹਿਰਦੇ ਨਾਲ, ਤੇਰੀ ਰਚਨਾ ਹੈ, ਪਰ ਜੇ ਜਪ ਭਲੀ ਕਾਰ ਹੈ, ਸਿਆਣਪ ਭਲੀ ਕਾਰ ਹੈ, ਤੇ ਮੂਰਖਤਾ ਵੀ ਤੇਰੇ ਰਚਨਾ ਵਿੱਚ ਹੈ ਨਾ। ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਫਿਰ ਬੇਨਤੀ ਸੁਣਿਓ, ਹਨੇਰਾ ਚਾਨਣ, ਚੰਗਿਆਈ ਬੁਰਿਆਈ, ਮੰਦਾ ਚੰਗਾ, ਇਹ ਸਭ ਕੁਝ ਪਾਰ ਬ੍ਰਹਮ ਪਰਮੇਸ਼ਵਰ ਦੀ ਰਚੀ ਹੋਈ ਰਚਨਾ ਦੇ ਵਿੱਚ ਖੇਡ ਵਾਪਰ ਰਹੀ ਹੈ। ਸਤਿਗੁਰਾਂ ਨੇ ਕੱਲ ਕਿਹਾ ਵੀ ਗੁਣਵੰਤੀ, ਫਿਰ ਮੈਂ ਉਸੇ ਵਿਸ਼ੇ ਤੇ ਉਹਨਾਂ ਗੁਣਾਂ ਨੂੰ ਇੱਕ ਸ਼ਬਦ ਮੈਂ ਹੋਰ ਆਪ ਨਾਲ ਸਾਂਝਾ ਕਰਨਾ।
ਵੇਖੋ, ਸੰਸਾਰ ਇੱਕੋ ਹੀ ਹੈ, ਹਰ ਇੱਕ ਨੂੰ ਰੱਬ ਨੇ ਵੱਖਰੀ ਵੱਖਰੀ ਸੋਝੀ ਦੇ ਦਿੱਤੀ ਹੈ ਜੀ। ਸਾਰਿਆਂ ਦੇ ਸੁਭਾਅ ਕਦੀ ਮਿਲਦੇ ਦੇਖੇ ਨੇ ਜੀ? ਉਸ ਦਿਨ ਸ਼ਾਇਦ ਮੈਂ ਅਰਜ਼ ਕੀਤੀ ਸੀ ਮੰਡੇਰੇ ਕਿ ਇੱਕ ਨਿਹਾਲੀ ਪੈ ਸਭਨ ਇੱਕ ਰੂਪ ਰਹਿਣ ਖੜੇ। ਉਸ ਤੋਂ ਪਹਿਲਾਂ ਪੜਿਆ ਸੀ, ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ, ਇੱਕ ਨੀ ਦੁੱਧ ਸਮਾਈਐ ਇੱਕ ਚੁੱਲ੍ਹੇ ਰਹਿਣ ਚੜੇ। ਹੁਣ ਇਹਦੇ ਅੱਖਰੀ ਅਰਥ ਤਾਂ ਇਹੀ ਨਾ ਜੀ ਕਿ ਮਿੱਟੀ ਦੇ ਭਾਂਡੇ ਇੱਕ ਘੁਮਾਰ ਨੇ ਇੱਕੋ ਮਿੱਟੀ ਦੇ ਬਣਾਏ। ਹੁਣ ਇੱਕ ਭਾਂਡੇ ਦੇ ਵਿੱਚ ਦੁੱਧ ਪਿਆ ਹੈ ਤੇ ਦੂਜਾ ਭਾਂਡਾ ਸਾਰਾ ਦਿਨ ਅੱਗ ਦੇ ਉੱਤੇ ਤਪੀ ਜਾਂਦਾ, ਸੜੀ ਜਾਂਦਾ ਹੈ। ਗੁਰਮੁਖੋ, ਇਹ ਭਾਂਡੇ ਸਾਡੇ ਸਰੀਰ ਨੇ। ਇਸੇ ਸ੍ਰਿਸ਼ਟੀ 'ਚ ਇੱਕ ਭਾਂਡੇ ਉਹ ਤਨ ਨੇ ਜਿਨ੍ਹਾਂ ਭਾਂਡਿਆਂ ਵਿੱਚ ਨਰੋਲ ਤਤ ਗਿਆਨ ਹੈ, ਜਿਨ੍ਹਾਂ ਭਾਂਡਿਆਂ ਵਿੱਚ ਪਰਮੇਸ਼ਵਰ ਦੀ ਬੰਦਗੀ ਹੈ, ਜਿਨ੍ਹਾਂ ਭਾਂਡਿਆਂ ਵਿੱਚ ਪ੍ਰਭ ਕੈ ਸਿਮਰ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਉਹਨਾਂ ਭਾਂਡਿਆਂ ਵਿੱਚ ਤਤ ਗਿਆਨ ਅੰਮ੍ਰਿਤ ਹੈ। ਦੂਜੇ ਭਾਂਡੇ ਉਹ ਨੇ ਪਿਆਰਿਓ ਪੰਜਾਂ ਤੱਤਾਂ ਦੇ ਸਰੀਰ ਹੈ, ਜਿਹੜੇ ਭਾਂਡੇ ਸਾਰੀ ਜ਼ਿੰਦਗੀ ਕੇਵਲ ਵਾਸ਼ਨਾ ਦੇ ਵਿੱਚ ਤਪੀ ਜਾਂਦੇ ਨੇ, ਕਲਪੀ ਜਾਂਦੇ ਨੇ, ਪਰ ਬਣਾਉਣ ਵਾਲਾ ਘੁਮਿਆਰ ਤਾਂ ਇੱਕੋ ਹੀ ਹੈ ਨਾ। ਆਪੇ ਭਾਂਡੇ ਸਾਜੇ ਉਹਨਾਂ ਨੇ ਸਾਜੇ। ਮੈਂ ਇਸ ਕਰਕੇ ਬੇਨਤੀ ਕਰਾਂਗਾ, ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ, ਥੋੜੀ ਜਿਹੀ ਗੱਲ ਕਰਕੇ ਇਹ ਅਰਦਾਸ ਕਰਨੀ, ਸਤਿਗੁਰੂ ਸਾਨੂੰ ਗੁਣਾਂ ਦਾ ਗ੍ਰਾਹਕ ਬਣਾ ਦੇ। ਦੇਖੋ, ਜਦੋਂ ਅਸੀਂ ਅਰਦਾਸ ਕਰਨੀ ਹੈ ਨਾ ਜੀ, ਬਹੁਤ ਵੱਡੀਆਂ ਰਮਜ਼ਾਂ ਨੇ ਅਰਦਾਸ ਵਿੱਚ। ਜਦੋਂ ਦੂਸਰਾ ਪਦਾ ਅਸੀਂ ਪੜ੍ਹਨੇ ਆ, ਜਿੰਨੇ ਮਹਾਰਾਜ ਜੀ ਨੇ ਕਿਹਾ ਦੂਸਰੇ ਪਦੇ ਵਿੱਚ, ਜਦੋਂ ਸਤਿਗੁਰੂ ਜੀ ਪਹਿਲੇ ਚ ਵਾਹਿਗੁਰੂ ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ। ਹਾਂਜੀ, ਇਹ ਇੱਕ ਇੱਕ ਸ਼ਬਦ ਸਾਡੇ ਪੰਥ ਦਾ ਅਮੋਲਕ ਖਜ਼ਾਨਾ ਹੈ, ਇਹ ਕੇਵਲ ਲਫ਼ਜ਼ ਨਹੀਂ। ਮੈਂ ਕਈ ਵਾਰੀ ਕਹਿੰਦਾ ਅਰਦਾਸ ਪਹਿਲਾਂ ਬਣੀ ਕਿ ਅਰਦਾਸ ਨੂੰ ਸਿਰਜਿਆ ਪਹਿਲਾਂ ਗਿਆ? ਫਿਰ ਸੁਣਿਓ ਕਿ ਜਿਹੜੇ ਸ਼ਬਦ ਅਰਦਾਸ ਵਿੱਚ ਆਏ ਨੇ, ਇਹ ਅਰਦਾਸ ਤੋਂ ਬਾਅਦ ਸਿਲੇਬਸ ਬਣਿਆ? ਨਹੀਂ ਨਹੀਂ ਪਿਆਰਿਓ, ਅਰਦਾਸ ਕੋਈ ਪੰਜ ਸੱਤ ਕਿਤਾਬਾਂ ਪੜ੍ਹ ਕੇ ਨਹੀਂ ਬਣੀ। ਇਹ ਆਦਿ ਪਰਮੇਸ਼ਵਰ ਤੋਂ ਲੈ ਕੇ ਅੱਜ ਤੱਕ ਜਿੰਨਾ ਵਰਤਾਰਾ ਸਿੱਖਾਂ ਵਿੱਚ ਵਰਤਦਾ ਹੈ ਨਾ, ਇਹ ਅਰਦਾਸ ਅਸਲ ਵਿੱਚ ਹੱਡਾਂ ਨਾਲ ਕਮਾਇਆ ਹੋਇਆ ਜੀਵਨ ਹੈ। ਫਿਰ ਅਰਜ਼ ਸੁਣਿਓ, ਜੀਵਨ ਕਮਾਇਆ ਗਿਆ, ਬਾਅਦ ਵਿੱਚ ਲਿਖਿਆ ਜੀ। ਹੁਣ ਜਿੰਨਾ ਨਾਮ ਜਪਿਆ, ਇਹਦਾ ਮਤਲਬ ਕਿਸੇ ਜਪਿਆ ਤੇ ਲਿਖਿਆ ਗਿਆ ਨਾ। ਇਹ ਤੇ ਨਹੀਂ ਕਿਹਾ ਭਾਈ ਤੁਸੀਂ ਇੰਝ ਬਾਣੀ ਕਹਿੰਦੀ ਨਾਮ ਜਪੋ ਮੇਰੇ ਸਾਜਨ ਸੈਨਾ, ਜਪੋ ਤਾਂ ਏਕੋ ਨਾਮ, ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ। ਪਰ ਜਿਹੜਾ ਅਰਦਾਸ ਵਿੱਚ ਜਿੰਨਾ ਨਾਮ ਜਪਿਆ, ਇਹਦਾ ਮਤਲਬ ਉਹਨਾਂ ਨੇ ਪਹਿਲਾਂ ਜਪ ਕੇ ਦਿਖਾਇਆ। ਨਾਮ ਜਪਿਆ, ਵੰਡ ਛਕਿਆ, ਜੇ ਛਕਿਆ ਤੇ ਤਾਂ ਲਿਖਿਆ ਵੀ ਇਹ ਹਿਸਟਰੀ ਸਾਡੀ। ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਲੰਗਰ ਚਲਾਏ, ਤੇਗ ਵਾਹੀ, ਜਿਹੜੇ ਦੇਗ ਨੂੰ ਖੋਹਣ ਵਾਸਤੇ ਆਏ ਉੱਥੇ ਤੇਗਾਂ ਚਲਾਈਆਂ, ਦੇਗ ਚਲਾਈ, ਤੇਗ ਵਾਹੀ। ਹੁਣ ਅਗਲਾ ਸ਼ਬਦ ਗੁਣਵੰਤਿਆਂ ਲਿਖਿਆ, ਦੇਖ ਕੇ ਅਣਡਿਠ ਕੀਤਾ। ਮੇਰੀ ਬੇਨਤੀ ਹੈ, ਦੇਖ ਲੈਣਾ, ਗੱਲ ਕਰਨੀ, ਬਹੁਤ ਸੌਖੀ ਹੈ। ਕਿਸੇ ਦੇ ਔਗਣ ਨੂੰ ਦੇਖ ਕੇ ਇਗਨੋਰ ਕਰ ਦੇਣਾ, ਗੁਰਮੁਖੋ ਔਗਣ ਨੂੰ ਅਣਡਿੱਠ ਕਰ ਦੇਣਾ। ਹੁਣ ਇਹਦਾ ਮਤਲਬ ਇਹ ਨਹੀਂ ਮੈਂ ਅਰਥ ਕਰੀਏ ਵੀ ਅਸੀਂ ਇਹ ਔਗਣਾਂ ਦਾ ਪ੍ਰਚਾਰ ਕਰ ਰਹੇ ਹਾਂ। ਇੱਕ ਮੈਂ ਆਪ ਜੀ ਨੂੰ ਛੋਟੀ ਜੀ ਸਾਖੀ ਨਹੀਂ ਹੋਰ ਹੋ ਜਾਏਗਾ। ਮੇਰੀ ਇੱਛਾ ਮੈਂ ਜਿੱਥੇ ਪ੍ਰਮਾਣ ਲੈਂਦੇ ਆ, ਭਾਈ ਸਾਹਿਬ ਦੀ ਰਚਨਾ ਲੈਂਦੇ ਆ, ਯਤਨ ਹੁੰਦਾ ਆਪਾਂ ਗੁਰਮਤਿ ਦੇ ਜਿਹੜਾ ਢਾਂਚਾ ਹੈ ਨਾ ਵਿਚਾਰ ਚ ਉਹਦੇ ਤੋਂ ਬਾਹਰ ਨਾ ਨਿਕਲੀਏ। ਤੇ ਇਹ ਇੱਛਾ ਹੁੰਦੀ ਹੈ ਕਥਾ ਵਿੱਚ ਮਨ ਇੰਨਾ ਕੁ ਸਤਿਗੁਰੂ ਤਰਸ ਕਰਕੇ ਟਿਕਾ ਦੇਣ, ਸਿਮਰਨ ਸ਼ੁਰੂ ਹੋਵੇ ਤੇ ਰਸ ਆਉਣ ਲੱਗ ਪਏ। ਮਨ ਸਿਰਫ ਬੇਨਤੀ ਇੰਨੀ ਹੈ। ਦੇਖੋ ਮੈਂ ਇੱਕ ਬੇਨਤੀ ਕਰਨ ਲੱਗਾ, ਕਿੱਡੀ ਵੱਡੀ ਗੱਲ ਹੈ ਦੇਖ ਕੇ ਅਣਡਿੱਠ ਕਰਨਾ। ਮੈਂ ਅਕਸਰ ਇਹ ਸਾਖੀ ਬੜੀ ਵਾਰੀ ਸੁਣਾਈ ਹੈ ਤੇ ਰਿਪੀਟ ਤਾਂ ਕਰਨੇ ਆ ਵੀ ਮਨ ਨੂੰ ਤਾਜ਼ੀ ਰਹੇ, ਮਨਾ ਤੂੰ ਕਮਾਣਾ ਹੈ। ਧੰਨ ਗੁਰੂ ਨਾਨਕ ਸਾਹਿਬ ਕਰਤਾਰਪੁਰ ਬੈਠੇ, ਹਜ਼ੂਰ ਦੇ ਚਰਨਾਂ ਵਿੱਚ ਇੱਕ ਗੁਰਸਿੱਖ ਹੁੰਦਾ ਹੈ। ਭਾਈ ਸਾਹਿਬ ਜੀ ਨੂੰ ਲਿਖਿਆ, ਮੂਲਾ ਕੀੜ ਵਖਾਣੀਐ ਅਚਰਜ ਚਲਤ ਲੁਭਤ ਗੁਰਦਾਸੀ। ਭਾਈ ਸਾਹਿਬ ਨੇ ਨਾਮ ਲਿਖਿਆ, ਕਹਿੰਦੇ ਭਾਈ ਮੂਲਾ ਕੀੜ ਜਾ ਗੋਤ ਦਾ ਹੈ, ਮੂਲਾ ਕੀੜ ਵਖਾਣੀਐ ਅਚਰਜ ਚਲਤ। ਇਹਦਾ ਅਰਥ ਉਹਦੀ ਜਿਹੜੀ ਸਾਖੀ ਏ, ਉਹਦੇ ਜਿਹੜੇ ਚਲਿੱਤਰ ਨੇ, ਚਲਿੱਤਰ ਦਾ ਅਰਥ ਦੂਜੇ ਅਰਥ ਨਹੀਂ ਕਰਨੇ, ਉਹਦੀ ਜਿਹੜੀ ਜੀਵਨ ਜੀਣ ਦਾ ਢੰਗ ਏ ਨਾ, ਬੜਾ ਅਚਰਜ ਹੈ। ਬੰਦਾ ਉਹਨੂੰ ਪੜ੍ਹ ਕੇ ਕਹਿੰਦਾ ਹੈ ਇਹ ਵੀ ਬੰਦਾ ਕਰ ਸਕਦਾ, ਇਹ ਕਿਉਂ ਕੀਤਾ? ਭਾਈ ਸਾਹਿਬ ਨੇ ਉੱਤੇ ਲਿਖਿਆ ਅਚਰਜ ਚਲਤ ਲੁਭਤ ਗੁਰਦਾਸੀ, ਉਹਦੀ ਸੁਰਤ ਜਿਹੜੀ ਹੈ ਗੁਰੂ ਦੇ ਚਰਨਾਂ ਵਿੱਚ ਲੁਭਾਏ ਮਾਨ ਹੈ। ਉਹ ਭਾਈ ਮੂਲਾ ਜੀ ਸਤਿਗੁਰਾਂ ਦੇ ਚਰਨਾਂ ਚ ਆਏ। ਇਹ ਭਾਈ ਮੂਲੇ ਤਿੰਨ ਹੋਏ ਨੇ ਜੀ ਗੁਰੂ ਨਾਨਕ ਸਾਹਿਬ ਦੇ ਵੇਲੇ। ਇੱਕ ਤਾਂ ਭਾਈ ਮੂਲਾ ਸਿਆਲਕੋਟ ਵਾਲਾ, ਜਿਹਨੇ ਲਿਖਿਆ ਸੀ ਮਰਨਾ ਸੱਚ ਤੇ ਜਿਉਣਾ ਝੂਠ, ਇਹ ਭਾਈ ਮੂਲਾ। ਇੱਕ ਭਾਈ ਮੂਲਾ ਬਾਬਾ ਮੂਲਾ ਚੌਣਾ ਜੀ। ਮੈਂ ਬੇਨਤੀ ਕਰਾਂਗਾ ਬਾਬਾ ਮੂਲਾ ਜੀ ਜਿਹੜੇ ਸਾਡੇ ਅਤੀ ਸਨਮਾਨਯੋਗ, ਲਫ਼ਜ਼ ਅਦਬ ਨਾਲ ਲਈਏ, ਸਤਿਕਾਰ ਨਾਲ ਲਈਏ, ਸਾਡੇ ਅਤੀ ਸਨਮਾਨਯੋਗ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਨੇ, ਉਹ ਵੀ ਪਟਵਾਰੀ ਸਨ। ਇਹ ਭਾਈ ਮੂਲਾ ਜਿਹੜਾ ਹੈ, ਇਹਦਾ ਪਿੰਡ ਕਿਹੜਾ ਸੀ ਇਹਦਾ ਜ਼ਿਕਰ ਨਹੀਂ ਮਿਲਦਾ, ਪਰ ਭਾਈ ਸਾਹਿਬ ਦੀ ਰਚਨਾ ਵਿੱਚ ਮਿਲਦਾ ਮੂਲਾ ਕੀੜ ਵਖਾਣੀਐ ਅਚਰਜ ਚਲਤ ਲੁਭਤ ਗੁਰਦਾਸੀ। ਸਤਿਗੁਰਾਂ ਦੇ ਚਰਨਾਂ ਚ ਆਏ, ਮਹਾਰਾਜ ਜੀ ਨੂੰ ਕਹਿੰਦੇ ਨੇ ਸੱਚੇ ਪਾਤਸ਼ਾਹ ਮੈਨੂੰ ਸੁਮੱਤ ਦਿਓ, ਉਪਦੇਸ਼ ਦਿਓ। ਇਹਦਾ ਮਿਲਦਾ ਜੁਲਦਾ ਬਚਨ, ਗੁਣਾਂ ਦੀ ਮੈਂ ਗੱਲ ਕਰ ਰਿਹਾ। ਸਤਿਗੁਰੂ ਕਹਿੰਦੇ ਨੇ ਕੀਰਤਨ ਕਰਿਆ ਕਰੋ, ਸਿਮਰਨ ਕਰਿਆ ਕਰੋ, ਸ਼ਬਦ ਗਾਇਆ ਕਰੋ, ਪਰ ਔਗਣ ਨਹੀਂ ਕਿਸੇ ਦੇ ਦੇਖਣੇ। ਇਹਨੇ ਤੇ ਇੱਥੋਂ ਕਿਹਾ ਮਹਾਰਾਜ ਜੀ ਜੂਆ, ਸ਼ਰਾਬ ਤੇ ਤਮਾਸ਼ੇ ਲੋਕ ਦੇਖਦੇ ਆ। ਸਤਿਗੁਰਾਂ ਨੇ ਉੱਥੇ ਸਮਝਾਇਆ ਜੀ ਬਚਣਾ ਹੈ ਸੰਗਤ, ਕੀਰਤਨ, ਸ਼ਬਦ। ਆਏ ਗੁਰਸਿੱਖਾਂ ਨੂੰ, ਲਫ਼ਜ਼ ਸੁਣਿਓ ਕਿਉਂਕਿ ਜੋ ਦੀਸੈ ਗੁਰਸਿੱਖੜਾ, ਆਏ ਸਿੱਖਾਂ ਨੂੰ ਗੁਰਦੇਵ ਜਾਣ ਕੇ ਸੇਵਾ ਕਰਨੀ ਹੈ। ਇਹ ਲਫ਼ਜ਼ ਭਾਈ ਮਨੀ ਸਿੰਘ ਨੇ ਲਿਖੇ, ਗੁਰਦੇਵ ਜਾਣ ਕੇ ਸੇਵਾ ਕਰਨੀ।
ਉਹਨੇ ਬਚਨ ਪੱਲੇ ਬੰਨ ਲਿਆ, ਚਲਾ ਗਿਆ ਜੀ। ਭਾਈ ਮੂਲਾ ਜੀ ਸ਼ਬਦ ਬਹੁਤ ਕਮਾਲ ਦਾ ਪੜ੍ਹਦੇ ਸਨ। ਜਦੋਂ ਕੋਈ ਸਿੱਖ ਆਉਣਾ, ਬਸ ਇੱਕੋ ਕੰਨ 'ਚ ਆਵਾਜ਼ ਗੂੰਜਣੀ, ਗੁਰਦੇਵ ਜਾਣ ਕੇ ਸੇਵਾ ਕਰਨੀ ਹੈ। ਇੱਕ ਦਿਨ ਕੀ ਆਇਆ, ਇੱਕ ਪਖੰਡੀ ਇਹਨਾਂ ਦੇ ਘਰ ਆ ਗਿਆ, ਮਤਲਬ ਵਰਤਾਂ ਠੱਗ ਆ ਗਿਆ ਜੀ। ਉਹਨੇ ਸ਼ਬਦ ਬੜੇ ਕਮਾਲ ਦਾ ਗਾਇਆ, ਵਜਦ ਵਿੱਚ ਆ ਕੇ, ਸੁਰ ਵਿੱਚ ਆ ਕੇ ਗਾਇਆ। ਭਾਈ ਸਾਹਿਬ ਜੀ ਨੂੰ ਕਹਿੰਦਾ ਮੈਂ ਰਾਤ ਰਹਿਣਾ ਹੈ। ਭਾਈ ਸਾਹਿਬ ਨੇ ਇੰਨਾ ਅਦਬ ਕੀਤਾ, ਇਹਨਾਂ ਦੇ ਘਰੋਂ ਬੀਬੀ ਨੇ ਪ੍ਰਸ਼ਾਦ ਪਾਣੀ ਛਕਾਇਆ, ਉਹਦੀ ਸੇਵਾ ਸੰਭਾਲ ਕੀਤੀ, ਉਹਨੂੰ ਬਿਸਤਰਾ ਲਾ ਦਿੱਤਾ। ਬੀਬੀ ਜੀ ਨੇ ਕੀ ਕੀਤਾ, ਜਦੋਂ ਕੰਮ ਆਪਣਾ ਸਾਰਾ ਸਮੇਟ ਲਿਆ ਤੇ ਜਿਹੜੇ ਉਹਨੇ ਗਹਿਣੇ ਪਾਏ ਸਨ ਉਸ ਵੇਲੇ, ਆਪ ਮੈਂ ਬੇਨਤੀ ਕਰਨਾ, ਪੁਰਾਣੇ ਸਮੇਂ ਪਿੰਡਾਂ ਵਿੱਚ ਸ਼ਾਮ ਨੂੰ ਸੌਣ ਲੱਗੀਆਂ ਬੀਬੀਆਂ ਜੋ ਗਹਿਣੇ ਪਾਏ ਹੁੰਦੇ ਸਨ ਉਹਨੂੰ ਉਤਾਰ ਕੇ ਕਿਸੇ ਭਾਂਡੇ 'ਚ ਰੱਖ ਦੇਣਾ। ਜਦੋਂ ਅਲਮਾਰੀਆਂ ਲੋਕਰ ਨਹੀਂ ਭਾਂਡੇ ਸਨ, ਉਸ ਬੀਬੀ ਨੇ ਸਾਰੇ ਗਹਿਣੇ ਉਤਾਰੇ, ਬਰਤਨ 'ਚ ਪਾ ਕੇ ਘਰ ਦੀ ਅੰਗੀਠੀ ਤੇ ਰੱਖ ਦਿੱਤੇ। ਇੱਕ ਸ਼ਬਦ ਅੰਗੀਠੀ ਹੁੰਦਾ ਸੀ, ਇੱਕ ਸ਼ਬਦ ਪੜਛੱਤੀ ਹੁੰਦਾ ਸੀ, ਸ਼ਾਇਦ ਪੜਛੱਤੀ ਸ਼ਬਦ ਚੇਤੇ ਹੋਵੇ। ਉਹਨੇ ਉਹਦੇ ਤੇ ਰੱਖ ਦਿੱਤੇ। ਉਹ ਵੇਂਹਦਾ ਰਿਹਾ, ਉਂਝ ਲੰਮਾ ਪਿਆ ਪਰ ਅੱਖ ਨਾਲ ਦੇਖ, ਟੇਢੀ ਅੱਖ ਨਾਲ ਦੇਖ ਲਿਆ। ਉਹ ਰਾਤ ਉੱਠਿਆ, ਜਿਹੜਾ ਸੋਨੇ ਵਾਲਾ ਗਹਿਣਿਆਂ ਵਾਲਾ ਡੱਬਾ ਸੀ ਨਾ, ਜਿਹ ਚ ਪਾ ਕੇ ਰੱਖੇ, ਭਾਂਡੇ ਵਿੱਚ ਪਾਇਆ ਡੱਬਾ, ਇਹਨੇ ਉਹ ਡੱਬਾ ਕੱਢਿਆ ਤੇ ਬਾਹਰ ਨਿਕਲ ਗਿਆ। ਬਾਹਰੋਂ ਤਾਲਾ ਲੱਗਾ ਹੋਇਆ ਸੀ। ਇਹਨੇ ਯਤਨ ਕੀਤਾ, ਉਨੀ ਦੇਰ ਨੂੰ ਖੜਾਕ ਸੁਣਾਈ ਦਿੱਤਾ, ਭਾਈ ਮੂਲਾ ਜੀ ਉੱਠ ਪਏ। ਉਹ ਕੋਲ ਚਲੇ ਗਏ, ਕਹਿਣ ਲੱਗੇ ਭਾਈ ਸਿੱਖਾ, ਇਸ ਵੇਲੇ ਰਾਤ ਨੂੰ ਇੰਨੀ ਠੰਡ, ਇੰਨੀ ਸਰਦੀ? ਕਹਿੰਦਾ ਅਸਲ 'ਚ ਮੈਂ ਰਮਣੇ ਜਾਣਾ ਹੈ। ਰਮਣੇ ਜਾਣਾ ਦਰ ਤੇ ਮੈਂ ਸੋਚ ਕਰਨੀ, ਮੇਰਾ ਪੇਟ ਖਰਾਬ ਹੋ ਗਿਆ। ਜਿਹਨੂੰ ਅੱਜ ਸਾਡੇ ਖਾਲਸੀ ਬੋਲਿਆ 'ਚ ਕਹਿੰਦੇ ਨੇ ਮੈਦਾਨ ਮਾਰਨਾ, ਇਹ ਸਾਡੇ ਪੁਰਾਣੇ ਸ਼ਬਦ ਨੇ ਵਾਹਿਗੁਰੂ ਜੀ, ਇਹ ਵੋਕੈਬਲਰੀ ਜਿੰਦੀ ਰੱਖਣੀ ਚਾਹੀਦੀ ਹੈ। ਉਹਨੇ ਕਿਹਾ ਜੀ ਮੈਂ ਰਮਣੇ ਜਾਣਾ ਹੈ। ਭਾਈ ਸਾਹਿਬ ਕਹਿੰਦੇ ਸਰਦੀ ਬੜੀ, ਤੁਸੀਂ ਵਿਹੜੇ 'ਚ ਹੀ ਬੈਠ ਜਾਓ। ਉਹ ਕਹਿੰਦਾ ਇਹ ਚੰਗੀ ਗੱਲ, ਵਿਹੜੇ 'ਚ ਬੈਠ ਜਾਈਏ। ਭਾਈ ਸਾਹਿਬ ਕਹਿੰਦੇ ਤੁਸੀਂ ਵਿਹੜੇ 'ਚ ਬੈਠ ਜਾਓ, ਮੈਂ ਹੱਥ ਨਾਲ ਸਫਾਈ ਕਰ ਦਿਆਂ।
ਵਾਹਿਗੁਰੂ।
ਦੇਖੋ ਉਸ, ਉਸ ਦੇ ਅੰਦਰ ਦੀ ਭਾਵਨਾ। ਕਹਿੰਦਾ ਨਹੀਂ ਜੀ ਮੈਂ ਬਾਹਰ ਜਾਣਾ। ਅਚਨਚੇਤ ਕੀ ਹੋਇਆ, ਉਹ ਸ਼ਾਇਦ ਅੰਦਰੋਂ ਡਰ ਗਿਆ, ਜਿਹੜਾ ਉਹਦੇ ਕੋਲ ਸੋਨੇ ਵਾਲਾ ਡੱਬਾ ਸੀ ਨਾ ਜੀ, ਉਹ ਜ਼ਮੀਨ ਤੇ ਡਿੱਗ ਪਿਆ। ਭਾਈ ਸਾਹਿਬ ਜੀ ਨੇ ਡੱਬਾ ਪਕੜਿਆ, ਕਹਿਣ ਲੱਗਿਆ ਲਓ ਪਕੜੋ ਤੁਹਾਡਾ ਡੱਬਾ। ਕੁੰਜੀ ਲਿਆਂਦੀ, ਚਾਬੀ ਲਿਆਂਦੀ, ਤਾਲਾ ਖੋਲਿਆ, ਉਹ ਚਲਾ ਗਿਆ। ਭਾਈ ਮੂਲਾ ਜੀ ਆ ਕੇ ਲੰਮੇ ਪੈ ਗਏ। ਸਵੇਰੇ ਦਿਨ ਚੜ੍ਹਿਆ, ਬੀਬੀ ਉੱਠੀ, ਉਹਨੇ ਕੰਮਕਾਰ ਕਰਦਿਆਂ ਜੋ ਕੁਝ ਆਪਣੇ ਗਹਿਣੇ ਪਾਣੇ ਸਨ, ਉਹ ਗਹਿਣਿਆਂ ਵਾਲਾ ਡੱਬਾ ਨਾ ਮਿਲਿਆ ਤੇ ਉਹਨੇ ਬੋਲਣਾ ਸ਼ੁਰੂ ਕਰ ਦਿੱਤਾ ਵੀ ਉਹ ਗਹਿਣਿਆਂ ਵਾਲਾ ਡੱਬਾ ਕਿੱਥੇ ਹੈ। ਭਾਈ ਮੂਲਾ ਜੀ ਕਹਿੰਦੇ ਨੇ ਰਾਤ ਚੋਰ ਆਏ ਸਨ, ਉਹ ਚੋਰ ਲੈ ਗਿਆ। ਤੇ ਉਹ ਅਗਲਾ ਸਵਾਲ ਕਰਦੀ ਵੀ ਜਿਹੜਾ ਆਇਆ ਸੀ ਰਾਤ ਸਿੱਖ, ਉਹ ਕਿੱਥੇ ਗਿਆ? ਕਹਿਣ ਲੱਗੇ ਸ਼ਰਮ ਦਾ ਮਾਰਾ ਚਲਾ ਗਿਆ, ਕਿਤੇ ਮੇਰਾ ਨਾਂ ਨਾ ਲੱਗ ਜਾਏ।
ਇਸ ਬੇਨਤੀ ਨੂੰ ਧਿਆਨ ਨਾਲ ਸੁਣਿਓ। ਮੈਂ ਤਾਂ ਕਿਹਾ ਭਾਈ ਸਾਹਿਬ ਨੇ ਲਿਖਿਆ ਹੈ ਕਿ ਭਾਈ ਮੂਲੇ ਦੀ ਸਾਖੀ ਹੈਰਾਨ ਕਰਨ ਵਾਲੀ ਹੈ। ਲੋਕ ਸੋਚਣਗੇ ਇਹ ਹੋ ਸਕਦਾ ਆਪਣੇ ਘਰ ਦਾ ਸਮਾਨ ਬੰਦਾ ਬਾਹਰ ਚੋਰ ਨੂੰ ਦੇ ਦੇ। ਉਹਨਾਂ ਕਿਹਾ ਜੀ ਉਹ ਆਏ ਸਨ ਤੇ ਉਹ ਚਲੇ ਗਏ ਆ, ਉਹ ਇਸ ਕਰਕੇ ਚਲੇ ਗਏ ਆ ਕਿ ਸਾਡਾ ਨਾਂ ਨਾ ਲੱਗ ਜਾਏ। ਬੰਦੇ ਨੇ ਆਪਣੀ ਘਰ ਵਾਲੀ ਨੂੰ ਵੀ ਨਹੀਂ ਦੱਸਿਆ। ਜਦੋਂ ਫਿਰ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਗੁਰੂ ਦਰਬਾਰ ਵਿੱਚ ਗਏ, ਕਹਿੰਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਬੈਠੇ ਸਨ ਮੰਜੀ ਤੇ। ਮਹਾਰਾਜ ਮੰਜੀ ਤੇ ਅਕਸਰ ਬਹਿੰਦੇ ਸਨ ਜੀ। ਸਾਹਮਣੇ ਦੇਖਿਆ ਭਾਈ ਮੂਲਾ ਆ ਰਿਹਾ। ਮਹਾਰਾਜ ਉੱਠ ਪਏ ਜੀ, ਸ਼ਬਦ ਕਿਹਾ, ਕਿਹਾ ਬਚੋ, ਕਿਹਾ ਬਚਨ, ਕਹਿਓ ਬਚਨ ਸੁਣ ਭਾਈ ਮੂਲਾ, ਰਿਦਾ ਤੋਰ ਸਿੱਖੀ ਅਨੁਕੂਲਾ। ਫਿਰ ਸੁਣਿਓ, ਕਿਹਾ ਕਹਿਓ ਬਚਨ ਸੁਣ ਭਾਈ ਮੂਲਾ, ਭਾਈ ਮੂਲਾ ਮੇਰੀ ਗੱਲ ਸੁਣ, ਰਿਦਾ ਤੋਰ ਸਿੱਖੀ ਅਨੁਕੂਲਾ, ਤੇਰਾ ਹਿਰਦਾ ਸਿੱਖੀ ਅਨੁਕੂਲ ਹੈ। ਅਗਲਾ ਬਚਨ, ਮਮ ਪੜਦਾ ਤੈ ਢਾਕਿਓ ਬਣਾਈ, ਤੂੰ ਮੇਰਾ ਪਰਦਾ ਢੱਕਿਆ ਹੈ, ਮੇਰੇ ਪਰਦਾ ਪਾਇਆ ਮੇਰੇ ਨਾਂ ਤੇ, ਤੇਰਾ ਢੱਕ ਹੈ ਗੁਰੂ ਸਦਾ ਹੀ, ਤੇਰੇ ਪਰਦੇ ਗੁਰੂ ਸਦਾ ਢੱਕਦਾ ਰਹੇ। ਸੰਗਤ ਨੇ ਪੁੱਛਿਆ ਜੀ ਮਹਾਰਾਜ ਇਹ ਕਿਹੜਾ ਪਰਦਾ ਢੱਕਿਆ? ਤੁਸੀਂ ਕਿਹਾ ਵੀ ਤੇਰਾ ਹਿਰਦਾ ਸਿੱਖੀ ਅਨੁਕੂਲ ਹੈ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਭਾਈ ਮੂਲਾ ਤੂੰ ਸੁਣਾ। ਉਹਨੇ ਸਾਰੀ ਘਟਨਾ ਸੁਣਾ ਦਿੱਤੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਿੱਖ ਦੇ ਭੇਖ ਤੇ ਲਿਆਇਆ, ਸ਼ਬਦ ਪੜ੍ਹਦਾ ਸੀ, ਚੋਰੀ ਕਰ ਲਈ, ਪਰ ਮੈਂ ਘਰ ਵਾਲੀ ਨੂੰ ਵੀ ਨਹੀਂ ਦੱਸਿਆ। ਤੇ ਮਹਾਰਾਜ ਕਹਿੰਦੇ ਕਿਉਂ ਨਹੀਂ ਦੱਸਿਆ? ਕਹਿਣ ਲੱਗੇ ਸਤਿਗੁਰੂ ਉਹਨੇ ਤੇਰਾ ਨਾਮ ਲਿਆ ਸੀ, ਉਹਨਾਂ ਤੁਹਾਡਾ ਸ਼ਬਦ ਗਾਇਆ ਸੀ ਤੇ ਉਹ ਆਪਣੇ ਆਪ ਨੂੰ ਸਿੱਖ ਕਹਿੰਦਾ ਸੀ, ਮੈਂ ਉਹ ਨਹੀਂ ਵੇਖਿਆ ਉਹਨੇ ਕਰਮ ਕੀ ਕੀਤਾ, ਮੈਂ ਤਾਂ ਬਸ ਬਾਬਾ ਨਾਨਕ ਤੇ ਬਾਬੇ ਨਾਨਕ ਦਾ ਸਿੱਖ ਵੇਖਿਆ। ਮੈਂ ਆਪ ਨੂੰ ਬੇਨਤੀ ਕਰਾਂ, ਏਡੀ ਵੱਡੀ ਗੱਲ, ਹਾਲਾਂਕਿ ਇਹਦੇ ਵਿੱਚ ਇਹ ਔਗਣ ਹੈ। ਮੈਂ ਫਿਰ ਅਰਜ਼ ਕਰਾਂਗਾ, ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਹੈ, ਮੈਂ ਉਸੇ ਵਿਸ਼ੇ ਤੇ ਹਾਂ ਜੀ, ਗੁਣਵੰਤੀ। ਮਹਾਰਾਜ ਦਾ ਸ਼ਬਦ ਤੁਹਾਨੂੰ ਚੇਤੇ ਹੋਵੇ, ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ, ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ, ਦਾਦਰ ਤੂੰ ਕਬੈ ਨਾ ਜਾਣ ਸਰੇ, ਭਖਸ ਸਬਾਲ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਖਸ ਰੇ। ਬਸ ਮੈਂ ਇੰਨੇ ਕੁ ਅਰਥ ਕਰਨੇ ਨੇ ਅੱਜ ਵੀ ਗੁਣ ਦੀ ਗੱਲ ਕਰਦੇ ਹਾਂ। ਇਹ ਸ਼ਬਦ ਇਤਿਹਾਸਕ ਸਾਖੀਆਂ ਵਿੱਚ ਹੈ। ਇਹ ਸ਼ਬਦ ਗੁਰੂ ਨਾਨਕ ਸਾਹਿਬ ਨੇ ਪਟਨਾ ਸਾਹਿਬ ਉਚਾਰਨ ਕੀਤਾ। ਜਦੋਂ ਸਤਿਗੁਰੂ ਪਟਨਾ ਸਾਹਿਬ ਗਏ ਨਾ, ਗੁਰੂ ਨਾਨਕ ਸਾਹਿਬ ਵੀ ਪਟਨਾ ਸਾਹਿਬ ਗਏ। ਇਹ ਸ਼ਬਦ ਦੇ ਥੋੜੇ ਅਰਥ ਆਪਾਂ ਸਮਝਣੇ ਜੀ। ਇਹਦਾ ਮਤਲਬ ਇਹ ਨਹੀਂ ਕਿ ਆਪ ਜੀ ਨੂੰ ਪਤਾ ਨਹੀਂ, ਮੈਂ ਕਥਾ ਹੁਣ ਬਚ ਕੇ ਹੋਣ ਦੇ ਨਾਤੇ ਕਹਿ ਰਿਹਾ। ਤਿੰਨ ਚੀਜ਼ਾਂ ਨੇ, ਬਿਮਲ, ਬਿਮਲ ਦਾ ਅਰਥ ਹੈ ਮੈਲ ਤੋਂ ਰਹਿਤ ਪਾਣੀ ਜਲ।
ਮਝਾਰ, ਮਝਾਰ ਦਾ ਅਰਥ ਵਿੱਚ ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸ਼ਬਦ ਮੰਜਾਰ ਆਉਂਦਾ ਹੈ, ਉੱਥੇ ਮਝਾਰ ਦਾ ਮੰਜਾਰ ਦਾ ਅਰਥ ਬਿੱਲਾ। ਹਾਂਜੀ, ਇੱਥੇ ਮਹਾਰਾਜ ਕਹੇ ਬਿਮਲ ਮਝਾਰ ਬਸਸ ਨਿਰਮਲ ਜਲ ਪਦਮਲ ਜਾਵਲ ਰੇ। ਪਾਣੀ ਦੇ ਨਿਰਮਲ ਪਾਣੀ ਹੈ, ਉਹਦੇ ਵਿੱਚ ਫਿਰ ਬੇਨਤੀ ਤਿੰਨ ਚੀਜ਼ਾਂ, ਇੱਕ ਨਿਰਮਲ ਪਾਣੀ, ਦੂਜਾ ਉਹਦੇ ਵਿੱਚ ਕੌਲ ਦਾ ਫੁੱਲ, ਤੇ ਤੀਜਾ ਕੌਲ ਦੇ ਫੁੱਲ ਦੇ ਚਾਰ ਚਫੇਰੇ ਜਾਲਾ। ਫਿਰ ਸੁਣਿਓ, ਪਦਮਨ ਦਾ ਅਰਥ ਕਮਲ ਦਾ ਫੁੱਲ ਤੇ ਜਾਵਲ ਦਾ ਅਰਥ ਜਾਲਾ। ਫਿਰ ਅਰਜ਼ ਹੈ ਬਿਮਲ ਮਝਾਰ ਬਸਸ ਨਿਰਮਲ ਜਲ ਪਦਮਲ ਜਾਵਲ ਰੇ। ਪਾਣੀ, ਜਾਲਾ ਤੇ ਕਮਲ ਦਾ ਫੁੱਲ ਹੈ, ਪਦਮਲ ਜਾਵਲ ਰੇ। ਅੱਗੇ ਮਹਾਰਾਜ ਕਹੇ ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਪਦਮਨ ਦਾ ਅਰਥ ਫਿਰ ਮੈਂ ਬੇਨਤੀ ਹੈ, ਕਮਲ ਦਾ ਫੁੱਲ ਜਾਲੇ ਦੇ ਵਿੱਚ ਵੀ ਖਲੋਤਾ ਹੈ ਤੇ ਕਮਲ ਦਾ ਫੁੱਲ ਪਾਣੀ ਵਿੱਚ ਵੀ ਖਲੋਤਾ ਹੈ। ਦੇਖੋ ਗੁਣ ਦੀ ਗੱਲ ਕਰਦੇ ਹਾਂ। ਅਗਲੀ ਬੇਨਤੀ ਕਰਾਂ, ਇਹਦੀਆਂ ਜੜ੍ਹਾਂ ਚਿੱਕੜ ਵਿੱਚ ਨੇ। ਸਤਿਗੁਰੂ ਕਹਿੰਦੇ ਨੇ ਭਾਈ ਸਿੱਖਾ, ਤਿੰਨ ਚੀਜ਼ਾਂ ਨੇ, ਪਾਣੀ ਹੈ, ਜਾਲਾ ਹੈ, ਕਮਲ ਦਾ ਫੁੱਲ ਹੈ। ਕਮਲ ਦਾ ਫੁੱਲ ਉਹ ਦੋ ਦੀ ਸੰਗਤ ਕਰ ਰਿਹਾ, ਉਹਦੇ ਬਿਲਕੁਲ ਚਾਰ ਚੁਫੇਰੇ ਪਾਣੀ ਵੀ ਹੈ, ਪਾਣੀ ਉੱਤੇ ਜਾਲਾ ਵੀ ਹੈ। ਜਿੰਨਾ ਮਰਜੀ ਜਾਲਾ ਹੋਵੇ, ਜਿਤਨਾ ਮਰਜੀ ਪਾਣੀ ਹੋਵੇ, ਪਰ ਜਿਹੜਾ ਕਮਲ ਦਾ ਫੁੱਲ ਇੰਨਾ ਗੁਣਵਾਨ ਹੈ, ਉਹ ਪਾਣੀ ਵਿੱਚ ਜਾਲੇ ਵਿੱਚ ਰਹਿ ਕੇ ਵੀ ਉਹ ਖਿੜ ਕੇ ਆਪਣੀ ਯਾਰੀ ਸੂਰਜ ਨਾਲ ਪਾਈ ਬੈਠਾ ਹੈ।